ਤੇ ਇਸ ਆਰਟ ਨੂੰ ਸਾਡੇ ਪੁਰਖਿਆਂ ਨੇ ਸਾਂਭ ਕੇ ਰੱਖਿਆ ਸੀ, ਪੀੜ੍ਹੀ ਦਰ ਪੀੜ੍ਹੀ ਇੱਕ ਇੱਕ ਬੰਦੇ ਨੂੰ ਅੱਗੇ ਦਿੰਦੇ ਗਏ ਤੇ ਮੈਨੂੰ ਮੇਰੇ ਦਾਦਾ ਜੀ ਤੋਂ ਇਹ ਵਿਰਾਸਤ ਦੇ ਤੌਰ ਤੇ ਮਿਲੀ ਹੈ। ਤੇ ਹੁਣ ਇਸ ਆਰਟ ਦੇ ਵਿੱਚ ਅਸੀਂ ਅਲੱਗ-ਅਲੱਗ ਟਾਈਪ ਦੇ ਸਕਲਪਚਰ ਵੀ ਬਣਾ ਰਹੇ ਹਾਂ ਤੇ ਹੋਰ 2D items ਵੀ ਬਣਾ ਰਹੇ ਹਾਂ। ਤੇ ਰੀਸੈਂਟਲੀ ਜਿਹੜਾ ਛਤਰਪਤੀ ਸ਼ਿਵਾਜੀ ਮਹਾਰਾਜ ਦਾ ਸਟੈਚੂ ਬਣਾਇਆ, ਉਹ ਘਾਹ ਨਾਲ ਬੁਣ ਕੇ ਬਣਿਆ ਪੂਰਾ ਦਾ ਪੂਰਾ, ਤੇ ਉਹਨੂੰ ਨੀਅਰ ਅਬਾਊਟ 5 ਮਹੀਨੇ 10 ਦਿਨ ਦੇ ਕਰੀਬ ਦਾ ਸਮਾਂ ਲੱਗਿਆ। ਤੇ ਸ਼ਿਵਾਜੀ ਮਹਾਰਾਜ ਦੀ ਇਸ ਵਾਰ ਇਸ ਕਰਕੇ ਗੱਲ ਕਰ ਰਹੇ ਹਾਂ ਕਿਉਂਕਿ ਇਸ ਸਾਲ ਆਪਣਾ ਛਤਰਪਤੀ ਸ਼ਿਵਾਜੀ ਮਹਾਰਾਜ ਦਾ ਰਾਜ ਅਭਿਸ਼ੇਕ 350 ਸਾਲਾ ਭਾਰਤ ਸਰਕਾਰ ਵੀ ਮਨਾ ਰਹੀ ਹੈ ਤੇ ਮਹਾਰਾਸ਼ਟਰ ਗਵਰਨਮੈਂਟ ਵੀ ਮਨਾ ਰਹੀ ਹੈ। ਦੇਖੋ, ਸੁਭਾਵਿਕ ਹੈ ਜੀ, ਜਦ ਵੀ ਸਮਾਜ ਦੇ ਵਿੱਚ ਕੋਈ ਇੱਦਾਂ ਦੀ ਨਿਊ ਇਨਵੈਂਸ਼ਨ ਹੁੰਦੀ ਹੈ ਜਾਂ ਨਿਊ ਕਲਾਕ੍ਰਿਤੀਆਂ ਬਣਦੀਆਂ ਨੇ ਜਾਂ ਇੱਕ ਇਤਿਹਾਸ ਲਿਖਿਆ ਜਾਂਦਾ, ਤਾਂ ਇੱਦਾਂ ਦੇ ਕਹਿ ਲਓ ਕਿ ਬਹੁਤ ਸਾਰੇ ਲੋਕਾਂ ਦਾ ਉਸ 'ਤੇ ਧਿਆਨ ਜਾਂਦਾ। ਉਸੇ ਤਰ੍ਹਾਂ ਬਹੁਤ ਸਾਰੇ ਬੱਚੇ ਮੇਰੇ ਕੋਲ ਹਜੇ ਇਸ ਵੇਲੇ ਐਜੂਕੇਟ ਹੋ ਰਹੇ ਨੇ ਇਸ ਆਰਟ ਦੇ ਰਿਲੇਟਡ ਤੇ ਸਿੱਖ ਵੀ ਰਹੇ ਨੇ, ਤੇ ਬਹੁਤ ਸਾਰੀ ਰਾਖੀਆਂ ਵਗੈਰਾ ਵੀ ਬਣ ਰਹੀਆਂ ਨੇ ਘਾਹ ਦੇ ਨਾਲ, ਕਿਉਂਕਿ ਅੱਗੇ ਰਕਸ਼ਾ ਬੰਧਨ ਆ ਰਿਹਾ, ਰਾਖੀ ਆ ਰਹੀ ਹੈ, ਤਾਂ ਸਾਰੀ ਚੀਜ਼ਾਂ ਚੱਲ ਰਹੀਆਂ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ On Air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਅੱਜ ਅਸੀਂ ਤੁਹਾਨੂੰ ਇੱਕ ਨੌਜਵਾਨ ਅਭਿਸ਼ੇਕ ਚੌਹਾਨ ਜਿਨ੍ਹਾਂ ਦਾ ਨਾਮ ਹੈ, ਜੋ ਕਿ ਰਾਜਪੁਰਾ ਦੇ ਰਹਿਣ ਵਾਲੇ ਨੇ, ਉਹ ਘਾਹ ਦੇ ਨਾਲ ਬਹੁਤ ਵੱਖ-ਵੱਖ ਜਿਹੜੇ ਕਿ ਮਾਡਲ ਤਿਆਰ ਕਰਦੇ ਨੇ। ਸਾਡੇ ਨਾਲ ਅੱਜ ਆਪ ਨੇ ਅਭਿਸ਼ੇਕ ਜੀ। ਅਭਿਸ਼ੇਕ ਜੀ, ਕਿਆ ਕਿਆ ਚੀਜ਼ ਤੁਸੀਂ ਤਿਆਰ ਕਰਦੇ ਹੋ ਘਾਹ ਤੋਂ ਔਰ ਇਹ ਕਿਵੇਂ, ਕਿਆ ਤੁਹਾਡੇ ਪਿੱਛੋਂ ਫੈਮਿਲੀ 'ਚ ਚੱਲ ਰਿਹਾ ਜਾਂ ਤੁਹਾਨੂੰ ਕੋਈ ਸ਼ੌਂਕ ਹੈ ਇਸ ਚੀਜ਼ ਦਾ?
ਪਹਿਲਾਂ ਤਾਂ ਜੀ On Air ਦੇਖ ਰਹੇ ਸਾਰੇ ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਦਾ, On Air ਦਾ ਵੀ ਧੰਨਵਾਦ ਕਰਦਾ ਕਿ ਇਸ ਵਿਰਾਸਤ ਨੂੰ ਤੁਸੀਂ ਆਪਣੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਇਹ ਐਕਚੁਅਲੀ ਜਿਸ ਆਰਟ ਦੇ ਵਿੱਚ ਮੈਂ ਕੰਮ ਕਰ ਰਿਹਾ, ਇਸ ਅਸੀਂ ਬੋਰਡ ਮਾਡਲ ਬਣਾਉਂਦੇ ਹਾਂ, ਘਾਹ ਤੋਂ ਬੁਣ ਕੇ ਅਸੀਂ ਆਰਟ ਕਰਦੇ ਹੈਗੇ ਹਾਂ। ਸਾਡੇ ਪੁਸ਼ਤੈਨੀ ਆਰਟ ਹੈ, ਤੋਂ 100-150 ਸਾਲ ਪਹਿਲਾਂ ਸਾਡੇ ਪੁਰਖੇ ਜਿਹੜੇ ਇਹ ਆਰਟ ਕਰਦੇ ਸੀਗੇ। 1600 ਈਸਵੀ ਦੇ ਵਿੱਚ ਇਹ ਆਰਟ ਯੂਰਪ ਤੋਂ ਚੱਲੀ ਸੀ ਤੇ ਜਾਪਾਨ ਗਈ ਹੈ ਇਹ ਆਰਟ, ਜਾਪਾਨ ਤੋਂ ਅਫਰੀਕਾ ਆਈ ਹੈ, ਅਫਰੀਕਾ ਤੋਂ ਮਿਆਂਮਾਰ ਗਈ ਹੈ ਤੇ ਇੰਡੀਆ ਦੇ ਵਿੱਚ ਵੀ ਇਹ ਆਰਟ ਆਈ ਹੈ। ਤੇ ਇਸ ਆਰਟ ਨੂੰ ਸਾਡੇ ਪੁਰਖਿਆਂ ਨੇ ਸਾਂਭ ਕੇ ਰੱਖਿਆ ਸੀ, ਪੀੜ੍ਹੀ ਦਰ ਪੀੜ੍ਹੀ ਇੱਕ ਇੱਕ ਬੰਦੇ ਨੂੰ ਅੱਗੇ ਦਿੰਦੇ ਗਏ ਤੇ ਮੈਨੂੰ ਮੇਰੇ ਦਾਦਾ ਜੀ ਤੋਂ ਇਹ ਵਿਰਾਸਤ ਦੇ ਤੌਰ ਤੇ ਮਿਲੀ ਹੈ। ਤੇ ਹੁਣ ਇਸ ਆਰਟ ਦੇ ਵਿੱਚ ਅਸੀਂ ਅਲੱਗ-ਅਲੱਗ ਟਾਈਪ ਦੇ ਸਕਲਪਚਰ ਵੀ ਬਣਾ ਰਹੇ ਹਾਂ ਤੇ ਹੋਰ 2D items ਵੀ ਬਣਾ ਰਹੇ
ਤੁਸੀਂ ਕੋਈ ਪੰਜਾਬ ਸਰਕਾਰ ਵੱਲੋਂ ਜਾਂ ਤੁਹਾਨੂੰ ਕੋਈ ਗਿਨੀ ਬੁੱਕ ਦੇ ਵਿੱਚ ਕੋਈ ਰਿਕਾਰਡ ਨਾਮ ਆਇਆ ਤੁਹਾਡਾ?
ਹਾਂ। ਮੇਰਾ ਗਿਨੀਜ਼ ਬੁੱਕ 'ਚ ਨਾਮ ਵਰਲਡ ਰਿਕਾਰਡ ਹੈਗਾ ਜੀ, ਤੇ ਆਪਣਾ ਲਿਮਕਾ ਬੁੱਕ 'ਚ ਹੈਗਾ ਅੱਖਾਂ ਦੇ ਪੱਟੀ ਬੰਨ੍ਹ ਕੇ ਆਰਟ ਕਰਨ ਦਾ, ਇੰਡੀਆ ਬੁੱਕ 'ਚ ਹੈਗਾ, ਸਟੇਟ ਅਵਾਰਡੀ ਹੈ ਪੰਜਾਬ ਗੌਰਮੈਂਟ ਵੱਲੋਂ। ਪੰਜਾਬ ਗੌਰਮੈਂਟ ਨੇ ਇਹ ਵੀ ਮੈਂਸ਼ਨ ਕੀਤਾ ਕਿ ਮੈਂ ਦੇਸ਼ ਦਾ ਇਕਲੌਤਾ ਆਰਟਿਸਟ ਹਾਂ ਜਿਹੜਾ ਅੱਖਾਂ ਦੇ ਪੱਟੀ ਬੰਨ੍ਹ ਕੇ ਆਰਟ ਕਰਦਾ। ਰੀਸੈਂਟਲੀ ਮੈਂ ਛਤਰਪਤੀ ਸ਼ਿਵਾਜੀ ਮਹਾਰਾਜ ਦਾ ਸਟੈਚੂ ਬਣਾਇਆ, ਜਿਹੜਾ ਕਿ ਘਾਹ ਨਾਲ ਬੁਣ ਕੇ ਬਣਿਆ ਤੇ ਉਹਦੇ 'ਚ ਕਿਸੇ ਤਰ੍ਹਾਂ ਦਾ ਅਸੀਂ ਕਲਰ ਵਗੈਰਾ ਇਸਤੇਮਾਲ ਨਹੀਂ ਕੀਤਾ।
ਕਿੰਨਾ ਕੁ ਟਾਈਮ ਲੱਗ ਜਾਂਦਾ, ਜਿਵੇਂ ਛਤਰਪਤੀ ਸ਼ਿਵਾਜੀ ਦਾ ਹੈ, ਕਿੰਨੇ ਕੁ ਟਾਈਮ ਤੱਕ ਤੁਸੀਂ ਤਿਆਰ ਕਰਦੇ?
ਦੇਖੋ, ਜਿਹੜਾ ਮੇਰਾ ਸਫ਼ਰ ਹੈਗਾ ਜੀ, ਨੀਅਰ ਅਬਾਊਟ 11 ਤੋਂ 12 ਸਾਲ ਮੈਨੂੰ ਆਰਟ ਕਰਦੇ ਨੂੰ ਹੋ ਗਏ ਨੇ। ਤੇ ਰੀਸੈਂਟਲੀ ਜਿਹੜਾ ਛਤਰਪਤੀ ਸ਼ਿਵਾਜੀ ਮਹਾਰਾਜ ਦਾ ਸਟੈਚੂ ਬਣਾਇਆ, ਉਹ ਘਾਹ ਨਾਲ ਬੁਣ ਕੇ ਬਣਿਆ ਪੂਰਾ ਦਾ ਪੂਰਾ, ਤੇ ਉਹਨੂੰ ਨੀਅਰ ਅਬਾਊਟ 5 ਮਹੀਨੇ 10 ਦਿਨ ਦੇ ਕਰੀਬ ਦਾ ਸਮਾਂ ਲੱਗਿਆ। ਤੇ ਸ਼ਿਵਾਜੀ ਮਹਾਰਾਜ ਦੇ ਉਹ ਦੀ ਇਸ ਵਾਰ ਇਸ ਕਰਕੇ ਗੱਲ ਕਰ ਰਹੇ ਹਾਂ ਕਿਉਂਕਿ ਇਸ ਸਾਲ ਆਪਣਾ ਛਤਰਪਤੀ ਸ਼ਿਵਾਜੀ ਮਹਾਰਾਜ ਦਾ ਰਾਜ ਅਭਿਸ਼ੇਕ 350 ਸਾਲਾ ਭਾਰਤ ਸਰਕਾਰ ਵੀ ਮਨਾ ਰਹੀ ਹੈ ਤੇ ਮਹਾਰਾਸ਼ਟਰ ਗਵਰਨਮੈਂਟ ਵੀ ਮਨਾ ਰਹੀ ਹੈ। ਸ਼ਿਵਾਜੀ ਮਹਾਰਾਜ ਇੱਕ ਆਈਡਲ ਨੇ, ਤਾਂ ਇਸ ਕਰਕੇ ਮੈਂ ਉਹਨਾਂ ਦੀ ਮੂਰਤੀ ਬਣਾਉਣਾ ਸੁਭਾਵਿਕ ਸਮਝਿਆ। ਅੱਜ ਕੱਲ੍ਹ ਉਹ ਚਰਚਾ ਦਾ ਵਿਸ਼ੇ ਵੀ ਹੈ। ਰੀਜ਼ਨ ਇਹ ਹੈ ਕਿ ਉਹਨਾਂ ਦੀ ਜਿਹੜੀ ਕੰਪੈਰੀਜ਼ਨ ਹੈਗੀ ਹੈ, ਸ਼ਿਵਾਜੀ ਮਹਾਰਾਜ ਦੀ ਮੂਰਤੀ ਹੈ, ਮੋਨਾਲਿਸਾ ਪੇਂਟਿੰਗ ਨਾਲ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੀ ਮੋਨਾਲਿਸਾ ਪੇਂਟਿੰਗ ਹੈ ਉਹਦੇ ਵੀ ਐਕਸਪ੍ਰੈਸ਼ਨ ਚੇਂਜ ਹੁੰਦੇ ਨੇ, ਉਹਦੇ ਦੋ ਐਕਸਪ੍ਰੈਸ਼ਨ ਬਣਦੇ ਨੇ। ਜਿਹੜੇ ਸ਼ਿਵਾਜੀ ਮਹਾਰਾਜ ਦਾ ਸਟੈਚੂ ਹਜੇ ਬਣਾਇਆ, ਉਹਨਾਂ ਦੇ ਤਿੰਨ ਐਕਸਪ੍ਰੈਸ਼ਨ ਸ਼ੋ ਹੁੰਦੇ ਨੇ। ਜੇ ਆਪਾਂ ਫਰੰਟ ਤੋਂ ਉਹਨਾਂ ਨੂੰ ਦੇਖਦੇ ਹਾਂ, ਕੂਲ ਐਂਡ ਕਾਮ ਉਹਨਾਂ ਦਾ ਨੇਚਰ ਲੱਗਦਾ ਹੈ। ਜੇ ਆਪਾਂ ਲਾਈਟ ਪਾਉਂਦੇ ਹਾਂ ਸ਼ਿਵਾਜੀ ਮਹਾਰਾਜ ਦੇ ਫੋਰਹੈਡ ਤੋਂ, ਤੇ ਉਸ ਵੇਲੇ ਸ਼ਿਵਾਜੀ ਮਹਾਰਾਜ ਐਗਰੈਸਿਵ ਨੇਚਰ 'ਚ ਲੱਗਦੇ ਨੇ। ਜੇ ਦੋਨੋਂ ਕੰਧਿਆਂ ਤੋਂ ਸ਼ਿਵਾਜੀ ਮਹਾਰਾਜ ਨੂੰ ਦੇਖਿਆ ਜਾਂਦਾ ਤਾਂ ਉਹ ਲਾਈਟ ਸਮਾਈਲ ਕਰਦੇ ਲੱਗਦੇ ਨੇ। ਤਾਂ ਇੱਕ ਯੂਨੀਕ ਇਨਵੈਂਸ਼ਨ ਇਸ ਵੇਲੇ ਹੋਈ ਹੈ।
ਬੱਚਿਆਂ ਨੂੰ ਅੱਜ ਕੱਲ੍ਹ, ਕਿਉਂਕਿ ਜਿਹੜਾ ਤੁਸੀਂ ਆਰਟਸ ਕਰਦੇ ਬਹੁਤ ਔਖਾ, ਦੇਖੋ ਬਹੁਤ ਉੱਚਾ ਹੈ, ਕਿ ਕੀ ਤੁਸੀਂ ਬੱਚੇ ਤੁਸੀਂ ਸਿਖਲਾਈ ਦਿੰਦੇ ਹੋ ਜਾਂ ਬੱਚੇ ਤੁਹਾਨੂੰ ਆ ਕੇ, ਕੋਈ ਸਕੂਲ ਦੇ ਬੱਚੇ, ਕਾਲਜਾਂ ਦੇ ਬੱਚੇ, ਕਿਉਂਕਿ ਅੱਜ ਕੱਲ੍ਹ ਬੱਚੇ ਬਹੁਤ ਵੱਡੀ ਚੀਜ਼ ਕਰਦੇ ਹੋ, ਕੋਈ ਕਰ ਰਹੇ ਹੋ ਤੁਸੀਂ ਬੱਚੇ?
ਦੇਖੋ, ਸੁਭਾਵਿਕ ਹੈ ਜੀ, ਜਦ ਵੀ ਸਮਾਜ ਦੇ ਵਿੱਚ ਕੋਈ ਇੱਦਾਂ ਦੀ ਨਿਊ ਇਨਵੈਂਸ਼ਨ ਹੁੰਦੀ ਹੈ ਜਾਂ ਨਿਊ ਕਲਾਕ੍ਰਿਤੀਆਂ ਬਣਦੀਆਂ ਨੇ ਜਾਂ ਇੱਕ ਇਤਿਹਾਸ ਲਿਖਿਆ ਜਾਂਦਾ, ਤਾਂ ਇੱਦਾਂ ਦੇ ਕਹਿ ਲਓ ਕਿ ਬਹੁਤ ਸਾਰੇ ਲੋਕਾਂ ਦਾ ਉਸ 'ਤੇ ਧਿਆਨ ਜਾਂਦਾ। ਉਸੇ ਤਰ੍ਹਾਂ ਬਹੁਤ ਸਾਰੇ ਬੱਚੇ ਮੇਰੇ ਕੋਲ ਹਜੇ ਇਸ ਵੇਲੇ ਐਜੂਕੇਟ ਹੋ ਰਹੇ ਨੇ ਇਸ ਆਰਟ ਦੇ ਰਿਲੇਟਡ ਤੇ ਸਿੱਖ ਵੀ ਰਹੇ ਨੇ, ਤੇ ਬਹੁਤ ਸਾਰੀ ਰਾਖੀਆਂ ਵਗੈਰਾ ਵੀ ਬਣ ਰਹੀਆਂ ਨੇ ਘਾਹ ਦੇ ਨਾਲ, ਕਿਉਂਕਿ ਅੱਗੇ ਰਕਸ਼ਾ ਬੰਧਨ ਆ ਰਿਹਾ, ਰਾਖੀ ਆ ਰਹੀ ਹੈ, ਤਾਂ ਸਾਰੀ ਚੀਜ਼ਾਂ ਚੱਲ ਰਹੀਆਂ ਨੇ ਨਾਲ ਦੀ ਨਾਲ।
ਸੋ ਬਿਲਕੁਲ ਅਭਿਸ਼ੇਕ ਜੀ ਸੀ ਜਿਹੜੇ ਕਿ ਇਸ ਦੇਸ਼ ਦੇ ਵਿੱਚ ਇਕਲੌਤੇ ਆਰਟਿਸਟ ਹੈ, ਜਿਹੜੇ ਕਿ ਇਸ ਘਾਹ ਤੋਂ ਜਿਹੜੇ ਕਿ ਇਹ ਹੈ ਕਿ ਮੈਂ ਆਰਟਿਸਟ ਹਾਂ ਔਰ ਤਿਆਰ ਵੀ ਕਰਦੇ ਹਾਂ, ਜਿਵੇਂ ਸ਼ਿਵਾ ਜੀ ਦਾ ਕੀਤਾ ਜਾਂ ਹੋਰ ਵੱਖ-ਵੱਖ ਇਹ ਜਿਹੜੇ ਕਿ ਆਪਣੇ ਆਰਟਿਸਟ ਦੇ ਨਾਲ ਆਪਣਾ ਤਿਆਰ ਕਰਦੇ ਨੇ, ਔਰ ਇਹਨਾਂ ਦਾ ਗਿਨੀ ਬੁੱਕਸ ਔਰ ਪੰਜਾਬ ਸਰਕਾਰ ਵੱਲੋਂ ਵੀ ਇਹਨਾਂ ਨੂੰ ਇਕਲੌਤੇ ਆਰਟਿਸਟ ਵੱਲੋਂ ਅਵਾਰਡ ਦਿੱਤਾ ਗਿਆ ਹੈ। ਪਟਿਆਲਾ ਤੋਂ onair ਦੇ ਨਾਲ ਚਰਨਜੀਤ ਜੋਸ਼ੀ।